ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ ਸਾਂਝ ਟੀਵੀ। ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਜੁਗਾੜੁ ਰੇੜੀਆਂ ਦੇ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀਗਾ, ਐਕਸ਼ਨ ਲਿੱਤਾ ਗਿਆ ਸੀ, ਜਿੱਥੇ ਕਿ ਜੁਗਾੜੁ ਰੇੜੀਆਂ ਚਲਾਉਣ ਵਾਲਿਆਂ ਦੇ ਚਲਾਨ ਕੱਟੇ ਗਏ ਸੀ ਤੇ ਜਿਸ ਦੀ ਰਕਮ 10 ਤੋਂ 15,000 ਦੇ ਵਿਚਕਾਰ ਸੀਗਾ ਕਿ ਜਿਹੜੇ ਜੁਗਾੜੁ ਰੇੜੀਆਂ ਸ਼ਹਿਰ ਵਿੱਚ ਇਸਤੇਮਾਲ ਕਰ ਰਹੇ ਨੇ, ਉਹਨਾਂ ਦੇ ਚਲਾਨ ਕੱਟੇ ਗਏ ਸੀਗੇ। ਇਹ ਜਿਹੜਾ ਐਕਸ਼ਨ ਹੈ ਪ੍ਰਸ਼ਾਸਨ ਵੱਲੋਂ ਪਿਛਲੇ ਦਿਨ ਲਿੱਤਾ ਗਿਆ ਸੀਗਾ, ਲੇਕਿਨ ਇਸ ਤੋਂ ਬਾਅਦ ਜਿਨ੍ਹਾਂ ਦੇ ਚਲਾਨ ਕੱਟੇ ਗਏ ਉਹਨਾਂ ਵੱਲੋਂ ਇਹ ਦਰਖਾਸਤ ਕੀਤੀ ਗਈ ਸੀਗੀ ਕਿ ਅਸੀਂ ਸਿਰਫ 300, 400 ਜਾਂ 500 ਰੁਪਏ ਦਿਹਾੜੀ ਕਮਾਉਣ ਵਾਲੇ ਬੰਦੇ, ਅਸੀਂ ਕਿੱਥੋਂ ਐਡਾ ਵੱਡਾ ਚਲਾਨ ਭਰਾਂਗੇ। ਲੇਕਿਨ ਉਸ ਤੋਂ ਬਾਅਦ ਹੀ ਹੁਣ ਰੰਗਰੇਟੇ ਸਿੰਘ ਸਭਾ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਸਾਰੇ ਕਮੇਟੀ ਮੈਂਬਰ ਸਾਹਮਣੇ ਆਉਂਦੇ, ਜਥੇਬੰਦੀ ਸਾਹਮਣੇ ਆਉਂਦੀ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਸਰਕਾਰ ਜੁਗਾੜੁ ਰੇੜੀਆਂ ਬੰਦ ਕਰਵਾਉਂਦੀ ਹੈ, ਜਿਹੜੇ ਲੋਕ ਖੁਦ ਹੱਥੀਂ ਮਜ਼ਦੂਰੀ ਕਰਦੇ ਨੇ, ਜਿਹੜੇ ਲੋਕ ਖੁਦ ਕੰਮ ਕਰਦੇ ਨੇ, ਜੇਕਰ ਉਹਨਾਂ ਦੀ ਜੁਗਾੜੁ ਰੇੜੀਆਂ ਬੰਦ ਕਰਵਾ ਰਹੇ ਨੇ ਤਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਵੀ ਦਿੱਤਾ ਜਾਵੇ, ਵੀ ਜੇਕਰ ਉਹ ਆਪਣੀ ਦਿਹਾੜੀ ਦੱਪਾ ਨਹੀਂ ਕਰਨਗੇ ਤਾਂ ਫਿਰ ਆਖਿਰਕਾਰ ਕੀ ਕਰਨਗੇ? ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜੇਕਰ ਜੇ ਸਰਕਾਰ ਉਹਨਾਂ ਦੀ ਇਹ ਜੁਗਾੜੁ ਰੇੜੀਆਂ ਬੰਦ ਕਰਵਾਉਂਦਾ ਤਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਕੰਮਕਾਰ ਵੀ ਦਿੱਤਾ ਜਾਏ। ਤੇ ਇਸ ਦੇ ਲਈ ਉਹਨਾਂ ਨੇ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ, ਦੇਖ ਸਕਦੇ ਹੋ। ਉਹਨਾਂ ਨੇ ਕਿਹਾ ਕਿ ਜੇਕਰ ਇਹਨਾਂ ਦੇ ਚਲਾਨ ਕੱਟਣੇ ਬੰਦ ਨਾ ਹੋਏ ਤਾਂ ਫਿਰ ਉਸ ਤੋਂ ਬਾਅਦ ਤਿੱਖਾ ਸੰਘਰਸ਼ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਦੇਖਣਾ ਪੈ ਸਕਦਾ ਹੈ।
ਜੋ ਗਰੀਬ ਲੋਕ ਆਪਣਾ ਰੁਜ਼ਗਾਰ ਚਲਾ ਰਹੇ ਆ, ਉਹਨਾਂ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਰੁਜ਼ਗਾਰ ਜਿਹੜਾ ਉਹਨਾਂ ਦਾ ਬੰਦ ਕੀਤਾ ਗਿਆ ਅਤੇ ਜਿਹੜੇ ਉਹਨਾਂ ਦੇ ਜਿਹੜੇ ਚਲਾਨ ਜਿਹੜੇ 10-10 ਹਜ਼ਾਰ ਦੇ ਜਿਹੜੇ ਚਲਾਨ ਜਿਹੜੇ ਕੱਟੇ ਗਏ। ਅੱਜ ਸਾਡੇ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਸਰਦਾਰ ਜੋਗਾ ਸਿੰਘ ਜੀ ਖਾਲਸਾ ਵਡਾਲਾ ਸਾਹਿਬ, ਉਹ ਵੀ ਸਾਡੇ ਨਾਲ ਨੇ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ ਦਸ਼ਮੇਸ਼ ਨਗਰ। ਤੇ ਜਿਹੜਾ ਰੇਹੜੀ ਵਾਲਿਆਂ ਦਾ, ਗਰੀਬਾਂ ਦਾ ਸਮਾਜ ਦੇ ਵਿੱਚ ਜਿਹੜਾ ਇਹ ਆਪਣਾ ਰੁਜ਼ਗਾਰ ਚਲਾ ਰਹੇ ਆ, ਇਹਨਾਂ ਦਾ ਜਿਹੜਾ 10,000 ਦਾ ਜਿਹੜਾ ਚਲਾਨ ਜਿਹੜਾ ਕੱਟਿਆ ਗਿਆ, ਜਿਹੜਾ ਇੱਕ 300 ਰੁਪਈਆ ਦਿਹਾੜੀ ਕਰਨ ਵਾਲਾ ਮਜ਼ਦੂਰ ਆ, ਉਹ 10,000 ਕਿੱਥੋਂ ਦਊਗਾ? ਇੱਕ ਬੰਨੇ ਸਰਕਾਰਾਂ ਜਿਹੜੀਆਂ ਨਸ਼ੇ ਬੰਦ ਕਰਾ ਰਹੀਆਂ ਤੇ ਜਿਹੜੇ ਆਪਣਾ ਰੁਜ਼ਗਾਰ ਚਲਾ ਰਹੇ ਆ, ਦੂਜੇ ਬੰਨੇ ਤੁਸੀਂ ਉਹਨਾਂ ਨੂੰ ਵੀ ਜਿਹੜਾ ਖੁੱਡੇ ਲਾ ਰਹੇ ਜੇ। ਇਸ ਕਰਕੇ ਸਾਡੀ ਸਰਕਾਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਤੇ ਚੇਤਾਵਨੀ ਵੀ ਆ ਕਿ ਜੇ ਇਹਨਾਂ ਦਾ ਰੇਹੜੀ ਜਾਂ ਤੇ ਇਹਨਾਂ ਨੂੰ ਤੁਸੀਂ ਰੁਜ਼ਗਾਰ ਦੇ ਦਿਓ, ਜੇ ਰੇਹੜੀਆਂ ਇਹਨਾਂ ਦੀਆਂ ਬੰਦ ਕਰਾਉਣੀਆਂ ਤੇ ਫਿਰ ਇੰਡਸਟਰੀਆਂ ਖੋਲੋ ਤਾਂ ਜੋ ਇਹ ਆਪਣਾ ਰੁਜ਼ਗਾਰ ਕਰ ਸਕਣ, ਇਹਨਾਂ ਨੂੰ ਤੁਸੀਂ ਨੌਕਰੀਆਂ ਦਿਓ। ਜੇ ਇਹਨਾਂ ਨੂੰ ਰੁਜ਼ਗਾਰ ਤੁਸੀਂ ਨਹੀਂ ਦੇ ਸਕਦੇ, ਫਿਰ ਇਹਨਾਂ ਦਾ ਰੁਜ਼ਗਾਰ ਬੰਦ ਵੀ ਨਾ ਕਰੋ। ਤੇ ਸਾਡੀ ਇਹੀ ਚੇਤਾਵਨੀ ਆ ਤੇ ਬੇਨਤੀ ਵੀ ਆ।
ਇਹ ਸਾਨੂੰ ਮਹਾਰਾਜ ਥਾਂ ਥਾਂ ਤੇ ਰੋਕਿਆ ਜਾ ਰਿਹਾ। ਮੁਲਾਜ਼ਮ ਸਾਹਿਬ ਰੋਕ ਕੇ ਕਹਿੰਦੇ ਆ ਕਿ ਤੁਹਾਡੇ ਗੱਡੀਆਂ ਬਾਉਂਡ ਕੀਤੀਆਂ ਗਈਆਂ। ਨਾ ਸਾਨੂੰ ਕੋਈ ਕਾਗਜ਼ ਪੁੱਛਦੇ ਆ, ਨਾ ਕੋਈ ਗੱਲ, ਨਾ ਕੋਈ ਬੰਦ। ਕਹਿੰਦੇ ਸਾਨੂੰ ਕਿ ਹਾਈ ਕੋਰਟ ਤੋਂ ਆਰਡਰ ਆ ਗਿਆ। ਸਾਡੇ ਅਫਸਰਾਂ ਨੂੰ 3-3 ਲੱਖ ਰੁਪਈਆ ਉਹਨਾਂ ਨੇ ਜੁਰਮਾਨਾ ਕੀਤਾ ਤੇ ਸਾਨੂੰ ਡੀਜੀਪੀ ਸਾਹਿਬ ਵੱਲੋਂ ਆਰਡਰ ਆ ਕਿ ਇਹਨਾਂ ਦੀਆਂ ਠੇਲੀਆਂ ਬੰਦ ਕੀਤੀਆਂ ਜਾਣ। ਸਾਨੂੰ ਕੁਝ ਵੀ ਨਹੀਂ ਪੁੱਛਦੇ ਤੇ ਉਤੋਂ 15-15 ਹਜ਼ਾਰ ਰੁਪਇਆ ਜੁਰਮਾਨਾ ਕਰਕੇ ਛੱਡ ਰਹੇ ਆ ਤੇ ਗੱਡੀ ਬਾਉਂਡ ਕਰਕੇ ਲੈ ਜਾਂਦੇ ਆ ਸਮਾਨ ਨਾਲ ਲੱਦੀ ਹੋਈ।
ਕਿ ਜਾਂ ਤੇ ਇਹਨਾਂ ਗਰੀਬਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ। ਜੇ ਤੁਸੀਂ ਇਹਨਾਂ ਦੀਆਂ ਰੇਹੜੀਆਂ ਬੰਦ ਕਰਨੀਆਂ ਤੇ ਇਹਨਾਂ ਨੂੰ ਦਿਓ ਨੌਕਰੀਆਂ ਦਿਓ, ਇਹਨਾਂ ਨੂੰ ਤਨਖਾਹਾਂ ਦਿਓ, ਤੇ ਇਹਨਾਂ ਨੂੰ ਕੀ ਲੋੜ ਹੈ ਰੇਹੜੀਆਂ ਪਾਉਣ ਦੀ? ਜੇਕਰ ਇਹਨਾਂ ਦੀ ਮਜਬੂਰੀ ਆ ਇਹ ਰੇਹੜੀਆਂ ਚਲਾ ਕੇ ਆਪਣੇ ਪਰਿਵਾਰ ਚਲਾਉਂਦੇ ਆ ਤੇ ਅੱਜ ਤੁਹਾਨੂੰ ਉਹ ਵੀ ਤੁਸੀਂ ਉਹ ਤੋਂ ਵੀ ਜਿਹੜਾ ਇਹਨਾਂ ਨੂੰ ਤੁਸੀਂ ਬੰਦ ਕਰ ਰਹੇ ਜੇ, ਇਹ ਪਰਿਵਾਰ ਕਿੱਦਾਂ ਪਾਲਣਗੇ? ਇਹਦੇ ਬਾਰੇ ਸਰਕਾਰ ਸਾਨੂੰ ਸਿੱਧੇ ਤੌਰ ਤੇ ਦੱਸੇ ਕਿ ਇਹ ਗਰੀਬ ਲੋਕਾਂ ਦਾ ਕੀ ਕਸੂਰ ਕੀ ਹੈ ਇਹਨਾਂ ਦੀਆਂ ਜਿਹੜੀਆਂ ਰੇਹੜੀਆਂ ਬੰਦ ਕੀਤੀਆਂ ਜਾ ਰਹੀਆਂ। ਇੱਕ ਬੰਨੇ ਜਦੋਂ ਇਹਨਾਂ ਸੱਤਾ 'ਚ ਆਉਣਾ ਹੁੰਦਾ ਜਾਂ ਇਹਨਾਂ ਵੋਟਾਂ ਲੈਣੀਆਂ ਹੁੰਦੀਆਂ ਤੇ ਵੱਡੇ ਵੱਡੇ ਜਿਹੜੇ ਐਲਾਨ ਕਰਦੇ ਕਿ ਅਸੀਂ ਗਰੀਬਾਂ ਵਾਸਤੇ ਆਹ ਆਹ ਕੁਝ ਕਰਾਂਗੇ। ਕੀ ਕੀਤਾ ਇਹਨਾਂ ਗਰੀਬਾਂ ਲਈ? ਇਹ ਤੇ ਗਰੀਬਾਂ ਦਾ ਰੁਜ਼ਗਾਰ ਵੀ ਖੋਹ ਰਹੇ ਆ। ਪਰ ਇਹ ਚੀਜ਼ਾਂ ਜਿਹੜੀਆਂ ਵਾ ਰੰਗਰੇਟਾ ਸਮਾਜ ਬਰਦਾਸ਼ਤ ਨਹੀਂ ਕਰੇਗਾ। ਇਸ ਕਰਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜੋ ਮੰਗ ਪੱਤਰ ਦਿੱਤਾ ਗਿਆ, ਉੱਤੇ ਗੌਰ ਕਰਦਿਆਂ ਜਿਹੜੀਆਂ ਗਰੀਬਾਂ ਦੀਆਂ ਰੇਹੜੀਆਂ ਬੰਦ ਕੀਤੀਆਂ ਵਾ, ਉਹ ਤੁਰੰਤ ਜਿਹੜੀਆਂ ਛੱਡੀਆਂ ਜਾਣ ਔਰ ਦੂਸਰਾ ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਚੱਲ ਰਹੀਆਂ ਵਾਂ, ਜੇਕਰ ਉਹਨਾਂ ਤੇ ਕੋਈ ਪਾਬੰਦੀ ਲਾਉਣੀ ਆ ਤੇ ਪਹਿਲਾਂ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਬਾਅਦ ਚ ਜਿਹੜਾ ਵਾ ਗੱਲਬਾਤ ਕੀਤੀ ਜਾਵੇ। ਜੇਕਰ ਤੁਸੀਂ ਕਹੋਗੇ ਕਿ ਇਹਨਾਂ ਦੀਆਂ ਰੇਹੜੀਆਂ ਬੰਦ ਕਰਕੇ ਇਹਨਾਂ ਦੇ ਰੁਜ਼ਗਾਰ ਅਸੀਂ ਜਿਹੜੇ ਆ ਖੋਲਾਂਗੇ, ਉਹ ਅਸੀਂ ਹੋਣ ਨਹੀਂ ਦਿਆਂਗੇ।